ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਦੇਖੋ, ਕਹਿੰਦੇ ਇੱਕ ਇੱਕ ਗੱਲ ਹੈ, ਗੱਲਾਂ ਹੀ ਨੇ ਅਸਲ ਦੇ ਵਿੱਚ ਸਾਰੀਆਂ। ਅਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵਧਣ ਲਈ ਕੋਸ਼ਿਸ਼ ਕਰਦੇ ਹਾਂ। ਕਹਿੰਦੇ ਕਿਤਾਬਾਂ ਸਾਨੂੰ ਅੱਗੇ ਵਧਣ 'ਚ ਮਦਦ ਕਰਦੀਆਂ ਨੇ, ਕਿਉਂਕਿ ਹਰ ਕਿਸੇ ਦੀ ਜ਼ਿੰਦਗੀ ਦਾ ਐਕਸਪੀਰੀਅੰਸ ਹੁੰਦੀਆਂ ਨੇ। ਜੋ ਵੀ ਕਿਸੇ ਨੇ ਲਿਖਿਆ, ਕੁਝ ਨਾ ਕੁਝ ਉਹਦੇ ਨਾਲ ਬੀਤਿਆ, ਉਹਨੇ ਦੇਖਿਆ, ਉਹਨੇ ਮੰਨਿਆ, ਤਾਂ ਉਹਨੇ ਕੀ ਕੀਤਾ, ਉਹ ਆਪਣਾ ਐਕਸਪੀਰੀਅੰਸ ਲਾਈਫ ਦਾ ਕਿਤਾਬਾਂ 'ਚ ਲਿਖ ਦਿੱਤਾ। ਕੁਝ ਕਿਤਾਬੀ ਗੱਲਾਂ ਸਾਡੀ ਸੋਚ ਤੋਂ ਪਰੇ ਜ਼ਰੂਰ ਹੁੰਦੀਆਂ ਨੇ, ਪਰ ਕੁਝ ਕੁ ਅਸੀਂ ਪੜ੍ਹ ਕੇ, ਦੇਖ ਕੇ, ਸੁਣ ਕੇ, ਕਿਸੇ ਤੋਂ ਸੁਣ ਲਓ ਚਾਹੇ ਆਪ ਪੜ੍ਹ ਲਓ, ਤੇ ਅਸੀਂ ਵਾਹ ਵਾਹ ਕਰ ਬੈਠਦੇ ਹਾਂ ਕਿ ਵਾਹ, ਕਿੰਨੀ ਵਧੀਆ ਗੱਲ ਹੈ, ਦਿਲ ਨੂੰ ਚੰਗੀ ਲੱਗੀ, ਮਨ ਨੂੰ ਚੰਗੀ ਲੱਗੀ। ਪਰ ਚੰਗੀ ਉਹ ਉਦੋਂ ਹੈ ਜਦ ਅਸੀਂ ਉਸ ਨੂੰ ਅਪਣਾਇਆ। ਪੜ੍ਹੀ ਭਾਵੇਂ ਹਜ਼ਾਰ ਗੱਲਾਂ ਜਾਓ, ਕੋਈ ਫਰਕ ਨਹੀਂ ਪੈਂਦਾ। ਲਿਖੀ ਭਾਵੇਂ ਜਿੱਥੇ ਜੋ ਮਰਜ਼ੀ ਜਾਓ, ਕੋਈ ਫਰਕ ਨਹੀਂ ਪੈਂਦਾ। ਗੱਲ ਇਹ ਹੈ ਕਿ ਸਾਨੂੰ ਜੋ ਚੰਗਾ ਮਨ ਨੂੰ ਲੱਗਿਆ, ਮਨ ਤੇ ਦਿਮਾਗ ਦੇ ਵਿੱਚ ਬੈਲੈਂਸ ਕਰਕੇ ਉਸ ਚੀਜ਼ ਨੂੰ ਜਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਵਿੱਚ ਆਪਣੇ ਆਪ ਤੇ ਅਪਣਾਉਂਦੇ ਨਹੀਂ ਤੇ ਬਣਨਾ ਕੱਖ ਨਹੀਂ। ਕਹਿੰਦੇ ਕਿਸੇ ਨੇ ਸਹੀ ਹੋਈ ਕਿਹਾ ਏ, ਕਿਤਾਬਾਂ ਪੜ੍ਹੀਏ ਤਾਂ ਨੀਂਦ ਆਉਂਦੀ ਹੈ ਤੇ ਜਦੋਂ ਜ਼ਿੰਦਗੀ ਸਿਖਾਉਂਦੀ ਹੈ ਤਾਂ ਨੀਂਦਾਂ ਉੱਡ ਜਾਂਦੀਆਂ ਨੇ। ਤੇ ਦੱਸੋ, ਹੈ ਕੋਈ ਫਰਕ? ਪ੍ਰੈਕਟੀਕਲ ਲਾਈਫ ਦੇ ਵਿੱਚ ਤੇ ਕਿਤਾਬੀ ਜ਼ਿੰਦਗੀ 'ਚ ਫਰਕ ਜ਼ਰੂਰ ਹੈ, ਬਿਲਕੁਲ ਹੈ। ਪਰ ਅਸੀਂ ਹੁਣ ਜੇ ਆਪਾਂ ਕਹੀਏ ਕਿ ਕਿਤਾਬਾਂ ਪੜ੍ਹਨ ਦੇ ਨਾਲ ਸਾਡੀ ਜ਼ਿੰਦਗੀ ਚੱਲ ਪੈਣੀ ਆ, ਇਹ ਵੀ ਗਲਤ ਆ। ਜੇ ਕਹੀਏ ਕਿ ਕਿਸੇ ਦੇ ਪ੍ਰਵਚਨ ਸੁਣ ਕੇ ਸਾਡਾ ਫਾਇਦਾ ਹੋ ਜਾਣਾ, ਇਹ ਵੀ ਗਲਤ ਆ। ਸਹੀ ਕੀ ਹੈ? ਸਹੀ ਇਹ ਆ ਕਿ ਸਾਡੇ ਲਈ ਕਿਹੜੀ ਚੀਜ਼ ਢੁਕਦੀ ਆ, ਅਸੀਂ ਕਿਸ ਜਗ੍ਹਾ ਤੇ ਬੈਠੇ ਆ ਤੇ ਕਿਸ ਰਸਤੇ ਤੇ ਚੱਲ ਰਹੇ ਆ। ਪ੍ਰੋਬਲਮ ਹੈ 2-4 ਸਾਲ ਤੋਂ, 5-7 ਸਾਲ ਤੋਂ, 10-12 ਸਾਲ ਤੋਂ। ਸਿਆਣੇ ਕਹਿੰਦੇ 12 ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ। ਨਹੀਂ ਸੁਣੀ ਗਈ ਤੇ ਇਹਦਾ ਮਤਲਬ ਅਸੀਂ ਹੀ ਗਲਤ ਆ, ਅਸੀਂ ਹੀ ਗਲਤ ਰਸਤਾ ਚੁਣਿਆ ਏ, ਅਸੀਂ ਹੀ ਗਲਤ ਦਿਸ਼ਾ ਵੱਲ ਜਾ ਰਹੇ ਹਾਂ। ਅਸੀਂ ਆਪਣੇ ਸਟਾਰ, ਆਪਣੀ ਕਿਸਮਤ, ਮਤਲਬ ਜਿਸ ਤਰ੍ਹਾਂ ਦੀ ਮੱਤ ਕੁਦਰਤ ਨੇ ਦਿੱਤੀ ਹੈ, ਉਸ ਮੁਤਾਬਕ ਨਹੀਂ ਚੱਲ ਰਹੇ। ਅਸੀਂ ਕੀ ਚੱਲ ਰਹੇ ਹਾਂ? ਦੂਜਿਆਂ ਦੀ ਮੱਤ ਮੁਤਾਬਕ, ਦੂਜਿਆਂ ਦੇ ਦਿਖਾਏ ਰਸਤੇ ਮੁਤਾਬਕ, ਸਮਾਜ ਦੀਆਂ ਗੱਲਾਂ ਮੁਤਾਬਕ। ਇਹਨਾਂ ਨੇ ਕਿਹਾ ਸੀ ਆ ਚੰਗਾ ਹੁੰਦਾ ਪੁੱਤ, ਇਹਨਾਂ ਨੇ ਕਿਹਾ ਸੀ ਆ ਚੰਗਾ ਹੁੰਦਾ ਬੱਚਿਓ, ਜਾਂ ਕੋਈ ਵੀ ਭੈਣ ਭਾਈ ਜੋ ਵੀ ਸਾਨੂੰ ਜੋ ਜਿਸ ਪਾਸੇ ਲਾ ਦਿੰਦਾ, ਅਸੀਂ ਮਿੰਟ 'ਚ ਲੱਗ ਜਾਂਦੇ ਆ ਕਿ ਭਾਈ ਇਹਦਾ ਤੇ ਇਦਾਂ ਹੋ ਗਿਆ, ਸਾਡਾ ਵੀ ਹੋ ਜਾਏਗਾ। ਕਿੱਦਾਂ ਹੋ ਜਾਏਗਾ ਬਈ? ਤੁਹਾਡੇ ਕਰਮ ਉਹਦੇ ਨਾਲ ਆਏ ਹੋ ਤੁਸੀਂ, ਸੇਮ ਨੇ, ਸੋਚ ਸੇਮ ਹੈ, ਦਿਮਾਗ ਸੇਮ ਹੈ, ਮਨ ਸੇਮ ਹੈ, ਕੁਝ ਵੀ ਇੱਕੋ ਜਿਹਾ ਨਹੀਂ ਹੈ। ਸਿਰਫ ਦੁਨੀਆ ਇੱਕੋ ਜਿਹੀ ਹੈ, ਸਿਰਫ ਦੁਨੀਆ ਇੱਕੋ ਜਿਹੀ ਹੈ। ਤੇ ਜਿੰਨਾ ਕੋਈ ਤੁਹਾਡੇ ਨੇੜੇ ਹੈ, ਓਨਾ ਹੀ ਤੁਹਾਨੂੰ ਉਹ ਖੋਖਲਾ ਕਰਦਾ ਹੈ। ਸੱਚ ਜਾਣੋ, ਤੁਹਾਡਾ ਆਲਾ ਦੁਆਲਾ ਸਰਕਲ ਜੋ ਹੈ ਜੇ ਤੀਜਾ ਖਾਨਾ, ਮਤਲਬ ਐਸਟ੍ਰੋਲੋਜੀ ਦੇ ਮੁਤਾਬਕ ਵੀ ਹੈ ਤੇ ਆਪਣੇ ਮਨ ਦੇ ਮੁਤਾਬਕ ਵੀ ਹੈ ਕਿ ਜੋ ਸਾਨੂੰ ਦੁੱਖ ਉਹੀ ਦੇ ਸਕਦਾ ਏ ਜੋ ਸਾਡੇ ਜ਼ਿਆਦਾ ਨਜ਼ਦੀਕ ਹੁੰਦਾ ਹੈ। ਕਿਸੇ 'ਚ ਕਿੰਨਾ ਕੁ ਦਮ ਹੈ, ਸਾਨੂੰ ਕਿਸੇ ਦੀ ਕੀ ਪਰਵਾਹ ਹੈ, ਕਿਸੇ ਨੇ ਸਾਡੇ ਤੋਂ ਲੈਣਾ ਹੀ ਕੀ ਹੈ। ਲੈਣਾ ਤੇ ਉਹਨਾਂ ਨੇ ਆ ਜੋ ਸਾਡੇ ਨਾਲ ਜੁੜੇ ਹੋਏ ਆ, ਦੇਣਾ ਅਸੀਂ ਉਹਨਾਂ ਨੂੰ ਹੈ ਕਰਜ਼ਾ ਜੋ ਅਸੀਂ ਪਤਾ ਨਹੀਂ ਕਿਹੜੇ ਜਨਮ ਦਾ ਉਹਨਾਂ ਤੋਂ ਲਿਆ ਹੈ, ਤੇ ਉਹ ਗੱਲਾਂ ਬਾਤਾਂ ਰਾਹੀਂ, ਰਿਸ਼ਤਿਆਂ ਰਾਹੀਂ ਔਰ ਦੋਸਤਾਂ ਮਿੱਤਰਾਂ ਰਾਹੀਂ, ਸਰਕਲ ਰਾਹੀਂ ਔਰ ਲੈਣ ਦੇਣ ਰਾਹੀਂ ਸਾਡੇ ਚੋਂ ਕੱਢਦੇ ਆ ਸਾਨੂੰ ਪਰੇਸ਼ਾਨ ਕਰਕੇ। ਤੇ ਫੇਰ ਕਹਿੰਦੇ ਅਸੀਂ ਪਰੇਸ਼ਾਨ ਓਨਾ ਹੀ ਹੁੰਨੇ ਆ ਜਿੰਨਾ ਕੋਈ ਸਾਨੂੰ ਕਰ ਸਕਦਾ। ਇਹ ਗੱਲ ਬਿਲਕੁਲ ਸਹੀ ਆ। ਕਿਸੇ ਦੀ ਕੀ ਮਜਾਲ ਹੈ ਕਿ ਸਾਡੇ ਦਿਮਾਗ ਤੇ ਘਰ ਕਰ ਜਾਵੇ, ਕਿਸੇ ਦੀ ਕੀ ਮਜਾਲ ਹੈ ਕਿ ਕੋਈ ਸਾਡੀ ਸੋਚ ਦੇ ਉੱਤੇ ਪ੍ਰਭਾਵ ਪਾ ਦੇਵੇ। ਜੇ ਅਸੀਂ ਕਿਸੇ ਨੂੰ ਇਜਾਜ਼ਤ ਦਿੱਤੀ ਹੈ ਤਾਂ ਤਾਂ ਹੀ ਕੋਈ ਸਾਡੇ ਦਿਮਾਗ ਤੇ ਹਾਵੀ ਹੋ ਸਕਿਆ। ਬਾਈ ਤੇਰਾ ਕਰਮ ਹੈ, ਤੂੰ ਆਪਣਾ ਕਰ ਰਿਹਾ, ਸਾਡਾ ਕਰਮ ਹੈ, ਅਸੀਂ ਆਪਣਾ ਕਰ ਰਹੇ ਹਾਂ। ਹਰ ਕਿਸੇ ਦੇ ਆਪਣੇ ਆਪਣੇ ਕਰਮ ਹੈ ਤੇ ਹਰ ਕਿਸੇ ਨੂੰ ਆਪਣੇ ਕਰਮ ਦਾ ਆਪਣਾ ਫਲ ਮਿਲਣਾ ਹੈ। ਤੇ ਤੁਸੀਂ ਚੌਧਰੀ ਕਿੱਥੋਂ ਬਣੇ ਹੋ ਅਗਲੇ ਨੂੰ ਸਿੱਖਿਆ ਦੇਣ ਵਾਲੇ? ਅਗਰ ਤੁਹਾਨੂੰ ਲੱਗ ਰਿਹਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਪਰੇਸ਼ਾਨੀ ਹੈ ਤਾਂ ਆਪਣੇ ਆਪ ਨੂੰ ਬਦਲੋ, ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਕਿਸੇ ਨੇ ਤੁਹਾਡੇ ਲਈ ਕੀ ਕੀਤਾ ਮਾਇਨੇ ਨਹੀਂ ਰੱਖਦਾ, ਅਸੀਂ ਕੀ ਕਰ ਰਹੇ ਹਾਂ ਮਾਇਨੇ ਇਹ ਰੱਖਦਾ, ਕਿਉਂਕਿ ਫਰਕ ਸਾਨੂੰ ਪੈਂਦਾ ਹੈ, ਸਾਡੀ ਜ਼ਿੰਦਗੀ ਨੂੰ ਪੈਂਦਾ, ਸਾਡੇ ਮਨ ਦਿਮਾਗ ਨੂੰ ਪੈਂਦਾ, ਅਸੀਂ ਡਿਸਟਰਬ ਹੁੰਨੇ ਆ। ਤਾਂ ਫਿਰ ਆਪ ਹੀ ਹੈ ਕਿ ਕੋਈ ਜੇ ਕੋਈ ਵੀ ਹੋਵੇ, ਕੋਈ ਤੁਹਾਡਾ ਸਰਕਲ ਹੈ, ਦੋਸਤ ਮਿੱਤਰ ਹੈ, ਕਿਵੇਂ ਹੈ, ਕੋਸ਼ਿਸ਼ ਕਰੋ ਪ੍ਰੋਬਲਮ ਨੂੰ ਹੱਲ ਕਰਨ ਦੇ ਲਈ। ਹਰ ਚੀਜ਼ ਦਾ ਹੱਲ ਹੈ, ਤੇ ਜੇ ਨਹੀਂ ਹੈ ਤਾਂ ਸਿਰਫ ਸਾਡਾ ਆਪਣਾ ਹੀ ਹੱਲ ਨਹੀਂ ਹੈ ਜੋ ਅਸੀਂ ਆਪਣੇ ਦਿਮਾਗ ਦੇ ਘੋੜੇ ਭਜਾਉਂਦੇ ਹੀ ਰਹਿੰਦੇ ਹਾਂ, ਭਜਾਉਂਦੇ ਹੀ ਰਹਿੰਦੇ ਹਾਂ, ਨੈਗੇਟਿਵ ਸੋਚਦੇ ਹੀ ਰਹਿੰਦੇ ਹਾਂ। ਇੱਕ ਬੜੀ ਵਧੀਆ ਗੱਲ ਹੈ, ਆਪਾਂ ਕਈ ਵਾਰੀ ਪਹਿਲਾਂ ਕੀਤੀ ਆ, ਜੇ ਕੋਈ ਤੁਹਾਡੇ ਵੱਲ ਇੱਕ ਕਦਮ ਵਧਾ ਰਿਹਾ, 10 ਕਦਮ ਵਧਾਓ, ਤੇ ਜੇ ਕੋਈ ਇੱਕ ਕਦਮ ਪਿੱਛੇ ਹੋ ਜਾ ਰਿਹਾ, 20 ਕਦਮ ਪਿੱਛੇ ਹੋ ਜਾਓ। ਠੀਕ ਹੈ ਬਈ, ਓਕੇ ਆ, ਕੀ ਐਵੇਂ ਪੰਜਾਬੀ 'ਚ ਕਹਿਣਾ ਕਿ ਉੱਤੇ ਚੜ੍ਹੀ ਜਾਓ, ਕੀ ਫਾਇਦਾ? ਕੋਈ ਫਾਇਦਾ ਨਹੀਂ। ਹੁਣ ਫਾਇਦਾ ਕੀ ਹੈ, ਨੁਕਸਾਨ ਕੀ ਹੈ? ਕੁਛ ਫਾਇਦਾ ਨਹੀਂ ਹੈ, ਕੁਛ ਨੁਕਸਾਨ ਨਹੀਂ ਹੈ। ਹਰ ਚੀਜ਼ 'ਚ ਬਿਜ਼ਨਸ ਨਹੀਂ ਹੈ। ਬਸ ਇਹ ਹੈ ਕਿ ਮਨ ਦੀ ਸ਼ਾਂਤੀ ਲਈ ਕੀਤੇ ਗਏ ਯਤਨ ਹਮੇਸ਼ਾ ਹੀ ਤੁਹਾਨੂੰ, ਤੁਹਾਡੇ ਮਨ ਨੂੰ ਅਗਰ ਸ਼ਾਂਤ ਕਰ ਰਹੇ ਆ, ਤੁਸੀਂ ਜੋ ਯਤਨ ਕਰ ਰਹੇ ਹੋ ਬਿਲਕੁਲ ਸਹੀ ਹੈ। ਰਸਤਾ ਬਦਲਣਾ ਪੈਂਦਾ ਹੈ ਜੀ ਸਹੀ ਚੱਲਣ ਲਈ, ਸਹੀ ਰਿਜ਼ਲਟ ਲੈਣ ਲਈ। ਪੂਰੀ ਜ਼ਿੰਦਗੀ ਇੱਕ ਪਾਸੇ ਹੀ ਚੱਲਦੇ ਰਹੇ, ਪੂਰੀ ਜ਼ਿੰਦਗੀ ਕਿਸੇ ਨੇ ਕਿਹਾ ਇੱਦਾਂ ਹੁੰਦਾ, ਇੱਦਾਂ ਹੁੰਦਾ, ਇੱਦਾਂ। ਪਰੇਸ਼ਾਨੀਆਂ, ਸਿਆਪੇ, ਦੁੱਖ ਕੁਦਰਤ ਨੇ ਨਹੀਂ ਦਿੱਤੇ, ਇਹ ਗੱਲ ਹਮੇਸ਼ਾ ਯਾਦ ਰੱਖੋ। ਪਰਮਾਤਮਾ ਕਦੇ ਤੁਹਾਨੂੰ ਦੁੱਖ ਨਹੀਂ ਦਿੰਦਾ। ਜੇ ਉਹ ਦੁੱਖ ਨਹੀਂ ਦਿੰਦਾ ਤੇ ਫਿਰ ਅਸੀਂ ਕਿਉਂ ਦੁਖੀ ਹਾਂ, ਫਿਰ ਅਸੀਂ ਕਿਉਂ ਪਰੇਸ਼ਾਨ? ਇਹੀ ਚੀਜ਼ ਦਾ ਹੱਲ ਹੀ ਸਾਨੂੰ ਸਾਡੀ ਜ਼ਿੰਦਗੀ ਦੇ ਗ੍ਰਹਿ ਸਿਤਾਰੇ ਦੱਸਦੇ ਆ। ਇਹ ਗੱਲ ਬਿਲਕੁਲ ਸਹੀ ਹੈ। ਸਿਰਫ ਸਮਝਣਾ ਤੁਹਾਨੂੰ ਆਪਣੇ ਆਪ ਨੂੰ ਪੈਣਾ ਹੈ, ਆਪਣੇ ਪਰਿਵਾਰ ਨੂੰ, ਸਭ ਤੋਂ ਪਹਿਲਾਂ ਆਪਣੇ ਆਪ, ਉਸ ਤੋਂ ਬਾਅਦ ਆਪਣੇ ਆਲੇ ਦੁਆਲੇ, ਤੇ ਉਸ ਤੋਂ ਬਾਅਦ ਤੁਹਾਨੂੰ ਰਸਤੇ ਮਿਲ ਜਾਣੇ। ਤੇ ਸੱਚ ਜਾਣੋ 101% ਨੁਕਸਾਨ ਕੋਈ ਨਹੀਂ ਹੁੰਦਾ।
ਕੋਈ ਨਹੀਂ ਹੁੰਦਾ। ਫਿਰ ਇੱਕ ਗੱਲ ਕਹਿਣ ਲੱਗੀ ਹਾਂ, ਸਾਡੀਆਂ ਬਣਾਈਆਂ ਚੀਜ਼ਾਂ ਮਹਾਨ ਨਹੀਂ, ਕੁਦਰਤ ਦੀ ਬਣਾਈ ਚੀਜ਼ ਮਹਾਨ ਹੈ, ਕੁਦਰਤ ਨੇ ਸਾਨੂੰ ਬਣਾਇਆ ਹੈ। ਤਾਂ ਆਪਣੇ ਆਪ ਤੇ ਭਰੋਸਾ, ਆਪਣੇ ਆਪ ਤੇ ਵਿਸ਼ਵਾਸ ਰੱਖੋ। ਪਰਮਾਤਮਾ ਪਰ ਜਿਹਦੇ ਮੂਹਰੇ ਪਰ ਲੱਗਿਆ ਉਹ ਆਤਮਾ 'ਚ ਹੀ ਹੈ, ਹੋਰ ਕਿਤੇ ਨਹੀਂ ਹੈ। ਠੀਕ ਹੈ, ਚਲੋ ਅੱਜ 9 ਅਕਤੂਬਰ 2024 ਦਿਨ ਹੈ ਬੁੱਧਵਾਰ ਦਾ। ਤਿਥੀ ਅੱਜ ਛਠੀ ਰਹੇਗੀ ਜੀ 12:15 ਤੱਕ ਤੇ ਉਸ ਤੋਂ ਬਾਅਦ ਸੱਤਵੀਂ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਮੂਲ ਨਕਸ਼ਤਰ ਜਾਣੀ ਗੰਢ ਮੂਲ ਬਣੇ ਹੋਏ ਆ, ਠੀਕ ਹੈ, ਤੁਹਾਨੂੰ ਦੱਸ ਦਿੰਦੇ ਆ ਕਦੋਂ ਤੱਕ। ਅੱਜ ਤਕਰੀਬਨ ਬੁੱਧਵਾਰ ਵਾਲੇ ਦਿਨ 9 ਤਰੀਕ ਨੂੰ ਜੋ ਮੂਲ ਨਕਸ਼ਤਰ ਰਹੇਗਾ, ਇਹ ਰਹੇਗਾ ਤਕਰੀਬਨ ਕੱਲ ਸਵੇਰੇ ਤੱਕ, ਤੇ ਕੱਲ ਸਵੇਰੇ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣ ਵਾਲੀ ਹੈ। ਚੰਗਾ, ਨਾਲ ਜੋ ਧਨੂ ਰਾਸ਼ੀ ਵਿੱਚ ਚੰਦਰਮਾ ਤੇ ਸਰਸਵਤੀ ਦੀ ਪੂਜਾ ਕੀਤੀ ਜਾਏਗੀ ਅੱਜ ਦੇ ਦਿਨ, ਤੇ ਗੁਰੂ ਅੱਜ ਵਕਰੀ ਹੋ ਜਾਣਗੇ। ਅਕਤੂਬਰ ਚ ਗੁਰੂ ਵਕਰੀ ਹੋ ਜਾਣਗੇ 12:30 ਤੋਂ, ਤੇ ਗੰਢਮੂਲ ਆਪਾਂ ਤੁਹਾਨੂੰ ਦੱਸ ਦਿੱਤਾ ਸਵੇਰ ਤੱਕ ਰਹਿਣਗੇ। ਤੇ ਅੱਜ ਬੁੱਧਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ ਉਹ ਰਹੇਗਾ ਤਕਰੀਬਨ 12 ਤੋਂ 1:30 ਵਜੇ ਤੱਕ। ਓਕੇ ਆ, ਚਲੋ ਇਸ ਟਾਈਮ ਤੇ ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਵੇ ਜਾਂ ਕੋਈ ਸ਼ਗਨ ਕਰਨਾ ਹੋਵੇ ਜਾਂ ਕੋਈ ਨਵੀਂ ਚੀਜ਼ ਸ਼ੁਰੂ ਕਰਨੀ ਹੋਵੇ, ਪਰੇਸ਼ਾਨੀ ਤੇ ਹੁਣ ਸਾਰਾ ਦਿਨ ਹੀ ਚੱਲਦੀ ਰਹਿੰਦੀ ਹੈ, ਤਾਂ ਥੋੜਾ ਸਮੇਂ ਨੂੰ ਜਾਂਚ ਲੈਣਾ ਚਾਹੀਦਾ। ਚਲੋ ਸੁਭਾਗਿਆ ਯੋਗ ਹੈ, ਛੇਵੇਂ ਨਵਰਾਤਰਾ ਹੈ ਅੱਜ। ਨਵਰਾਤਰੇ ਚੱਲਦੇ ਪਏ ਨੇ, 9 ਨਵਰਾਤਰੇ ਨੇ, 10ਵਾਂ ਦੁਸਹਿਰਾ ਹੈ, ਉਸ ਤੋਂ ਬਾਅਦ ਬਸ ਤਿਉਹਾਰ ਹੀ ਤਿਉਹਾਰ ਨੇ ਸਮਝੋ। ਫਿਰ ਕਰਵਾ ਚੌਥ ਆ ਜਾਣਾ, ਫਿਰ ਦੀਵਾਲੀ ਦੀਆਂ ਤਿਆਰੀਆਂ ਸ਼ੁਰੂ ਹੋ ਜਾਣੀਆਂ, ਦੀਵਾਲੀ ਤੋਂ ਬਾਅਦ ਫਿਰ ਬੈਲੈਂਸ ਕਰਨ ਲੱਗ ਜਾਣਾ ਬੰਦੇ ਨੇ ਕਿ ਆਹ ਘਾਟਾ ਤੇ ਆਹ ਵਾਧਾ, ਬਸ ਆਹੀ ਚੀਜ਼ਾਂ ਚੱਲਦੀਆਂ, ਪੂਰੀ ਜ਼ਿੰਦਗੀ ਇਹੀ ਕੁਝ ਚੱਲਦਾ ਹੈ ਤੇ ਇਹਨੇ ਨਹੀਂ ਬਦਲਣਾ। ਤੇ ਗੱਲ ਕੀ ਹੈ, ਇਹਨਾਂ ਚੀਜ਼ਾਂ 'ਚ ਹੀ ਇੰਜੋਏ ਤੇ ਖੁਸ਼ੀ ਲੱਭੋ, ਖੁਸ਼ ਰਹੋਗੇ। ਬਸ ਚਿਹਰੇ ਤੇ ਸਮਾਈਲ ਰੱਖਣੀ ਹੈ, ਮਾਂ ਦੇ ਪੈਰੀਂ ਹੱਥ ਲਗਾਉਣਾ, ਦਿਨ ਵਧੀਆ ਵਾ, ਬਿਲਕੁਲ ਵਧੀਆ ਜਾਏਗਾ, ਟੈਨਸ਼ਨ ਨਹੀਂ ਕਰਨੀ। ਤੇ ਹੁਣ ਆਪਾਂ ਜਾਣਾਂਗੇ ਐਸਟ੍ਰੋਲੋਜੀ ਵਿਦ ਲੌਜਿਕ, ਲੌਜਿਕ ਮੁਤਾਬਕ ਕਿਹੜਾ ਗ੍ਰਹਿ ਕਿੱਥੇ ਬੈਠ ਕੇ ਕੀ ਸਾਡੇ ਤੇ ਪ੍ਰਭਾਵ ਪਾ ਰਿਹਾ। 101% ਪਾਉਂਦਾ ਹੈ, ਨਾ ਪਾਉਂਦਾ ਹੁੰਦਾ ਤਾਂ ਜ਼ਿੰਦਗੀ ਜਿੱਦਾਂ ਦੀ ਅਸੀਂ ਸੈੱਟ ਕੀਤੀ ਹੈ ਇੱਕੋ ਜਿਹੀ ਚੱਲਦੀ ਰਹਿੰਦੀ, ਨਾ ਵਾਰਾਂ ਦਾ ਫਰਕ ਹੁੰਦਾ ਤੇ ਹਰ ਦਿਨ ਸਵੇਰੇ ਇੱਕੋ ਜਿਹਾ ਹੀ ਹੁੰਦਾ। ਅਸੀਂ ਤੇ ਰੋਜ਼ ਸੋਚਦੇ ਹਾਂ ਕਿ ਖੁਸ਼ ਰਹਿਣਾ ਤੇ ਪਰ ਫਿਰ ਵੀ ਕੋਈ ਪਰੇਸ਼ਾਨੀ ਆ ਜਾਂਦੀ ਹੈ ਨਵੀਂ ਦੀ ਨਵੀਂ, ਇੱਕੋ ਹੀ ਨਹੀਂ ਆਉਂਦੀ ਕਿਉਂਕਿ ਇੱਕੋ ਜਿਹਾ ਕੁਝ ਹੁੰਦਾ ਹੀ ਨਹੀਂ, ਹੈ ਨਾ। ਲੌਜਿਕ ਹੈ, ਸਾਇੰਸ ਹੈ, ਕੁਦਰਤ ਹੈ, ਹਰ ਚੀਜ਼ ਹੈ, ਤਾਂ ਹਰ ਚੀਜ਼ ਦਾ ਆਪਣਾ ਆਪਣਾ ਪ੍ਰਭਾਵ ਹੈ। ਗੱਲ ਇਹ ਨਹੀਂ ਹੈ ਕਿ ਅਸੀਂ ਮੰਨੀਏ ਜਾਂ ਨਾ ਮੰਨੀਏ, ਗੱਲ ਇਹ ਆ ਪ੍ਰਭਾਵ ਤਾਂ ਹੈ। ਬਾਰਿਸ਼ ਨੂੰ ਰੋਕਿਆ ਨਹੀਂ ਜਾ ਸਕਦਾ, ਕਿਸੇ 'ਚ ਕਿੰਨੀ ਵੀ ਪਾਵਰ ਹੋਵੇ ਕੁਦਰਤ ਦੇ ਬਣਾਏ ਨਿਯਮਾਂ ਤੋਂ ਅੱਗੇ ਵੱਧ ਨਹੀਂ ਸਕਦਾ, ਉਹਨਾਂ ਅਨੁਸਾਰ ਹੀ ਜੀਣਾ ਪੈਂਦਾ। ਬਸ ਇਹੀ ਹੈ ਸਮਝਣਾ ਕੁਦਰਤ ਨੂੰ, ਠੀਕ ਹੈ। ਸਭ ਤੋਂ ਪਹਿਲਾਂ ਜਾਣਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਜੋ ਗ੍ਰਹਿ ਨੇ, ਸਟਾਰ ਨੇ, ਇਸ ਮੁਤਾਬਕ ਅੱਜ ਜੋ ਹੈ ਕੇਤੂ ਦਾ ਨਕਸ਼ਤਰ ਹੈ ਤੇ ਕੇਤੂ ਤੁਹਾਡੇ ਬਿਰਾਜਮਾਨ ਹੈ 6ਵੇਂ ਸਥਾਨ ਵਿੱਚ, ਹੈ ਨਾ। ਚਲੋ ਦਿਨ ਵਧੀਆ ਜਾਏਗਾ, ਪਰ ਆਪਣੇ ਭੇਤ ਕਿਸੇ ਨੂੰ ਦੇਣੇ ਤੁਹਾਡੇ ਲਈ ਨੁਕਸਾਨ ਹੀ ਕਰਵਾਉਣਗੇ। ਨਕਸ਼ਤਰ ਜੋ ਦੇ ਮੁਤਾਬਕ ਤੇ ਚੰਦਰ ਦਾ 9ਵੇਂ ਸਥਾਨ ਵਿੱਚ ਬੈਠਣਾ ਤੁਹਾਨੂੰ ਧਾਰਮਿਕ ਤੇ ਬਣਾ ਰਿਹਾ, ਪਾਠ ਪੂਜਾ ਵੱਲ ਲਿਜਾ ਰਿਹਾ। ਤੇ ਚਲੋ ਠੀਕ ਹੈ, ਕੋਈ ਨਹੀਂ, ਜੇ ਮਨ ਦੀ ਤਸੱਲੀ ਆਉਂਦੀ ਹੈ ਤਾਂ ਕਦੇ-ਕਦੇ ਅੱਖਾਂ ਬੰਦ ਕਰਕੇ ਉਸ ਨਾਲ ਜੁੜਨਾ ਸ਼ੁਭਤਾ ਹੀ ਦਿੰਦਾ ਹੈ। ਤਾਂ ਮੈਡੀਟੇਸ਼ਨ ਕਰਨੀ ਤੁਹਾਡੇ ਲਈ ਸ਼ੁਭ ਰਹੇਗੀ ਤੇ ਇੱਕ ਦੁੱਧ ਦਾ ਪੈਕੇਟ ਅੱਜ ਤੁਸੀਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਗੁਰੂ ਲਗਨ ਵਿੱਚ ਹੈ, ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸੱਟ ਚੋਟ ਦਾ ਭੈ ਮਨ ਤੇ ਬਣਿਆ ਰਹੇਗਾ, ਉਤਾਵਲਾਪਨ, ਬੇਚੈਨੀ ਤੇ ਮਾਂ ਨਾਲ ਬਹਿਸਬਾਜ਼ੀ ਨੁਕਸਾਨ ਹੀ ਕਰਾਏਗੀ, ਮਨ ਨੂੰ ਪਰੇਸ਼ਾਨ ਕਰੇਗੀ। ਗੁਰੂ ਲਗਨ ਵਿੱਚ ਚੱਲਦਾ ਪਿਆ, ਗੁਰੂ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ। ਰੋਗ ਬਿਮਾਰੀ ਤੋਂ, ਚਿੰਤਾ ਤੋਂ ਥੋੜਾ ਆਪਣੇ ਆਪ ਤੋਂ ਬਚੋ। ਸੌਰੀ, ਗੁਰੂ ਤੁਹਾਡੇ ਇਨਕਮ ਤੇ ਨਾਲ ਆਪਾਂ ਗੱਲ ਕਰੀਏ ਤਾਂ ਅੱਠਵੇਂ ਅਸ਼ਟਮੇਸ਼ ਹੈ, ਇਸ ਕਰਕੇ ਥੋੜੀ ਮੋਟਾਪੇ ਨੂੰ ਲੈ ਕੇ ਪਰੇਸ਼ਾਨੀ, ਕਦੇ ਕਿਸੇ ਚੀਜ਼ ਨੂੰ ਲੈ ਕੇ ਪਰੇਸ਼ਾਨੀ, ਤੇ ਉੱਪਰ ਜੀ ਚੰਦਰ ਵੀ 8 ਹੈ, ਕੋਈ ਨਾ ਕੋਈ ਇਹੋ ਜਿਹੀ ਖਬਰ ਸੁਣੀ ਜਾਂ ਐਵੇਂ ਹੀ ਕਿਸੇ ਨਾਲ ਬਹਿਸਬਾਜ਼ੀ ਹੋਊਗੀ ਬਸ, ਜਿਹਦੇ ਕਰਕੇ ਮਨ ਉਦਾਸ। ਥੋੜਾ ਸਾਇਲੈਂਟ ਮੋਡ ਵਿੱਚ ਰਹੋ ਤਾਂ ਚੰਗਾ। ਪਾਣੀ 'ਚ ਦੁੱਧ ਪਾ ਕੇ ਨਹਾ ਲਓ, ਦਿਨ ਅੱਛਾ ਜਾਏਗਾ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਕੇਤੂ ਦਾ ਨਕਸ਼ਤਰ ਤੇ ਤੁਹਾਡਾ ਵੀ ਮਿੱਤਰ ਨਹੀਂ ਹੈ, ਮਾਂ ਨੂੰ ਘਰ ਵਿੱਚ ਥੋੜੀ ਉਦਾਸੀ ਤੇ ਮਾਂ ਦੀ ਸਿਹਤ ਖਰਾਬ ਇਹ ਵੀ ਕਰ ਰਿਹਾ ਹੈ, ਉਤਾਵਲਾਪਨ, ਬੇਚੈਨੀ ਤੇ ਵਾਧੂ ਦੇ ਰਿਹਾ। ਬਸ ਛੇਤੀ ਛੇਤੀ ਕੰਮ ਹੋ ਜੇ ਜੀ, ਟਾਈਮ ਨਾ ਲੱਗੇ। ਸਬਰ ਤੇ ਅੱਜ ਕੱਲ੍ਹ ਕਿਸੇ ਵਿੱਚ ਵੀ ਨਹੀਂ ਹੈ, ਪਰ ਧਨ, ਪੈਸਾ ਤੇ ਇਮੋਸ਼ਨ ਸਾਰਿਆਂ ਦੇ ਲਈ ਸਿਤਾਰੇ ਚੰਗੇ ਆ। ਪੈਸਾ ਵਿਦੇਸ਼ ਤੋਂ ਆ ਜਾਏਗਾ। ਮੁਸੀਬਤਾਂ ਜੋ ਤੁਹਾਨੂੰ ਲੱਗ ਰਿਹਾ ਸੀ ਕਾਫੀ ਦੇਰ ਤੋਂ ਚੱਲੀਆਂ ਆ ਰਹੀਆਂ ਨੇ, ਉਹਦਾ ਹੱਲ ਮਿਲ ਜਾਏਗਾ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਗ੍ਰਹਿਾਂ ਦੇ ਮੁਤਾਬਕ ਛੇਵੇਂ ਚੰਦਰ ਬਿਰਾਜਮਾਨ ਹੈ, ਛੇਵੇਂ ਕੇਤੂ ਦਾ ਨਕਸ਼ਤਰ, ਕੇਤੂ ਤੀਜੇ ਸਥਾਨ ਵਿੱਚ। ਭੈਣ ਭਾਈ ਨਾਲ ਲੜਾਈ ਝਗੜਾ ਨਹੀਂ ਕਰਨਾ, ਬਹਿਸਬਾਜ਼ੀ ਨਹੀਂ ਕਰਨੀ, ਸਰਕਲ ਤੇ ਭਰੋਸਾ ਕਰਨਾ, ਵਹਿਮ ਤੋਂ ਬਚਣਾ ਹੈ, ਤਾਂ ਹੀ ਸਿਤਾਰੇ ਸ਼ੁਭ। ਫਟਕੜੀ ਵਾਲੇ ਪਾਣੀ ਦੀ ਅੱਜ ਕੁਰਲੀ ਕਰੋ, ਗੁਲਾਬੀ ਰੰਗ ਪਹਿਨੋ, ਦਿਨ ਅੱਛਾ। ਲਿਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਇੱਕਦਮ ਦਿੱਤਾ ਕਿਸੇ ਤੋਂ ਪੈਸਾ ਜਾਂ ਇੱਕਦਮ ਲਿਆ ਪੈਸਾ ਨੁਕਸਾਨ ਕਰਾਏਗਾ। ਕੀ ਹੋਇਆ? ਲੈ ਕੰਮ ਨਹੀਂ ਹੋ ਰਿਹਾ, ਛੇਤੀ ਛੇਤੀ ਫੜ ਲਓ ਜੀ, ਛੇਤੀ ਛੇਤੀ ਕਰ ਦਿਓ ਤੇ ਮੋੜਨੇ ਔਖੇ ਹੋ ਜਾਣਗੇ, ਥੋੜਾ ਧਿਆਨ ਰੱਖੋ। ਕੇਸਰ ਮੱਥੇ ਤੇ ਜ਼ਰੂਰ ਲਗਾਓ, ਕੇਤੂ ਬੈਠਾ ਦੂਸਰੇ ਸ਼ੁਭ ਫਲ ਦੇਗਾ ਤੇ ਅਗਰ ਬੱਚਿਆਂ ਨੂੰ ਕੇਲੇ ਦੇ ਸਕਦੇ ਹੋ ਤਾਂ ਸਭ ਤੋਂ ਬੈਸਟ, ਠੀਕ ਹੈ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਚੌਥੇ ਸਥਾਨ ਵਿੱਚ ਜੋ ਰਹੇਗਾ ਚੰਦਰਮਾ, ਇਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਆਏਗਾ, ਸ਼ੁਭ ਹੈ ਅੱਜ ਦਾ ਦਿਨ। ਜੋ ਹੈ ਤੁਸੀਂ ਬੱਚਿਆਂ ਨਾਲ ਥੋੜਾ ਬਹਿਸਬਾਜ਼ੀ ਤੋਂ ਬਚਣਾ ਹੈ, ਬੱਚਿਆਂ ਦੇ ਨਾਲ ਸੁਰ ਨਾਲ ਸੁਰ ਮਿਲਾ ਕੇ ਜਿਹਨੂੰ ਆਪਾਂ ਕਹਿੰਦੇ ਆ ਉਹ ਚੱਲੋਗੇ ਤਾਂ ਘਰ ਦਾ ਮਾਹੌਲ ਠੀਕ ਰਹੇਗਾ। ਠੀਕ ਹੈ, ਤੁਸੀਂ ਆਪਣੀ ਜਗ੍ਹਾ ਸਹੀ ਹੋ, ਸਭ ਕੋਈ ਆਪਣੀ ਜਗ੍ਹਾ ਸਹੀ ਹੀ ਹੁੰਦਾ, ਤਾਂ ਦੂਸਰੇ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਹੈ। ਐਵੇਂ ਹੀ ਆਪਣਾ ਆਪ ਦੀਆਂ ਗੱਲਾਂ ਦੂਜੇ ਤੇ ਥੋਪਣੀਆਂ ਸਹੀ ਗੱਲ ਨਹੀਂ ਹੈ, ਠੀਕ ਹੈ। ਲਿਬਰਾ ਜਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਯਾਤਰਾ ਸਫਲਕਾਰੀ, ਛੋਟੀ ਜਾਂ ਵੱਡੀ, ਵਿਦੇਸ਼ ਲਈ ਵੀ, ਜੇ ਕਿਤੇ ਧਾਰਮਿਕ ਸਥਾਨ ਦੀ ਯਾਤਰਾ ਦੀ ਪਲੈਨਿੰਗ ਕਰਦੇ ਹੋ ਉਸ ਲਈ ਵੀ ਤੇ ਸ਼ਾਪਿੰਗ ਕਰਨ ਲਈ ਵੀ ਸਿਤਾਰੇ ਬਿਲਕੁਲ ਅੱਛੇ ਚੱਲਦੇ ਪਏ ਆ। ਤੇ ਕੇਤੂ 12ਵੇਂ ਸਥਾਨ ਵਿੱਚ ਹੈ, ਆਪੇ ਕਰਾਏਗਾ। ਕੁੱਤੇ ਨੂੰ ਰੋਟੀ ਤੁਸੀਂ ਅੱਜ ਵੀ ਪਾ ਦਿਓ, ਚੰਗੀ ਰਹੇਗੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਠੀਕ ਹੈ, ਸਿਤਾਰੇ ਅੱਛੇ ਚੱਲ ਪਏ ਆ। ਚੰਦਰ ਦੂਸਰੇ ਸਥਾਨ ਵਿੱਚ, ਧਨ, ਕੰਮ ਕਾਰ, ਬਿਜ਼ਨਸ ਲਈ ਚੰਗਾ, ਖਰਚਾ ਲਈ ਚੰਗਾ, ਹਰ ਚੀਜ਼ ਲਈ ਚੰਗਾ। ਹਰ ਚੀਜ਼ ਨੂੰ ਬੈਲੈਂਸ ਕਰਕੇ ਚੱਲੋਗੇ ਤਾਂ ਸਮਝੋ ਹਰ ਚੀਜ਼ ਸ਼ੁਭ ਫਲ ਹੀ ਦੇਵੇਗੀ, ਠੀਕ ਹੈ। ਅੱਜ ਦਾ ਜੋ ਨਕਸ਼ਤਰ ਚੱਲ ਰਿਹਾ ਥੋੜਾ ਜਿਹਾ ਤੁਹਾਨੂੰ ਕਨਫਿਊਜ਼ ਕਰ ਰਿਹਾ ਸੀ ਕੱਲ, ਤੇ ਅੱਜ ਤਕਰੀਬਨ ਉਸ ਚੋਂ ਤੁਸੀਂ ਨਿਕਲ ਜਾਓਗੇ, ਦਿਨ ਵਧੀਆ ਜਾਏਗਾ। ਦੁੱਧ ਮੱਥੇ ਤੇ ਲਾ ਕੇ ਦਿਨ ਦੀ ਸ਼ੁਰੂਆਤ ਕਰੋ ਤੇ ਚੰਦਰ ਦੂਸਰੇ ਸਥਾਨ ਵਿੱਚ, ਮਾਂ ਦਾ ਆਸ਼ੀਰਵਾਦ ਤੇ ਚਲੋ ਲੈਣਾ ਹੀ ਹੈ, ਪਰ ਇੱਕ ਦੁੱਧ ਦਾ ਪੈਕੇਟ ਤੁਸੀਂ ਵੀ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਕੇਤੂ 10ਵੇਂ ਸਥਾਨ ਵਿੱਚ, ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਕੁਝ ਅਫਸਰਾਂ ਦੇ ਰੁੱਖ ਦਾ, ਕੁਝ ਕਿਸੇ ਨਾ ਕਿਸੇ ਦੀ ਕਹੀ ਗੱਲ ਦਾ, ਕੁਝ ਕੁਲੀਗ ਦਾ, ਆਲੇ ਦੁਆਲੇ ਦਾ ਪ੍ਰਭਾਵ ਥੋੜਾ ਨੈਗੇਟਿਵ ਰਹੇਗਾ। ਆਂਢ ਗੁਆਂਢ ਵਿੱਚ ਵੀ ਥੋੜਾ ਸੰਭਲ ਕੇ ਚੱਲੋ, ਕਿਸੇ ਦੀਆਂ ਕਹੀਆਂ ਗੱਲਾਂ ਮਨ ਨੂੰ ਪਰੇਸ਼ਾਨ ਕਰ ਸਕਦੀਆਂ ਨੇ। ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ। ਤੇ ਅਗਰ ਤੁਸੀਂ, ਕਿਉਂਕਿ ਚੰਦਰ ਦੀ ਮੰਗਲ ਤੇ ਦ੍ਰਿਸ਼ਟੀ ਰਹੇਗੀ, ਤਾਂ ਇਸ ਕਰਕੇ ਅਗਰ ਤੁਸੀਂ ਸਵੇਰੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਦੇ ਹੋ ਸਵੇਰ ਤੋਂ, ਤਾਂ ਸ਼ੁਭ ਫਲ ਮਿਲਣਗੇ। ਕੱਚ ਦਾ ਗਲਾਸ ਅੱਜ ਨਾ ਵਰਤੋ। ਕੈਪਰੀਕੌਨ, ਮਕਰ ਰਾਸ਼ੀ। ਮਕਰ ਰਾਸ਼ੀ ਲਈ ਕੇਤੂ ਦਾ ਨਕਸ਼ਤਰ ਸ਼ੁਭ ਹੈ, ਠੀਕ ਹੈ। ਬਹੁਤ ਸਾਰੀਆਂ ਭੰਨਾਂ ਘੜਤਾਂ ਹੋ ਰਹੀਆਂ ਨੇ, ਪਰ ਤੁਸੀਂ ਬੜੇ ਸੌਖੇ ਤਰੀਕੇ ਨਾਲ ਇਸ ਚੋਂ ਨਿਕਲ ਜਾਓਗੇ। ਥੋੜੀ ਬਹੁਤੀ ਕਲਪਾਹਟ ਮਾਨਸਿਕ ਤੌਰ ਤੇ ਇੱਕ ਦੋ ਦਿਨ ਰਹੇਗੀ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਏਗਾ। ਕੋਸ਼ਿਸ਼ ਇਹ ਕਰਨੀ ਹੈ ਕਿ ਰਸੋਈ 'ਚ ਬੈਠ ਕੇ ਖਾਣਾ ਖਾਣਾ ਤੇ ਥੋੜਾ ਖਰਚਿਆਂ ਤੇ ਕੰਟਰੋਲ ਰੱਖਣਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਦੇਖਿਆ ਜਾਵੇ ਤਾਂ ਸਿਤਾਰੇ ਜੋ ਚੱਲਦੇ ਪਏ ਆ, ਸੂਰਜ, ਬੁੱਧ ਤੇ ਕੇਤੂ ਦੀ ਯੁਤੀ ਹੈ 8ਵੇਂ ਸਥਾਨ ਵਿੱਚ, ਤੇ ਕੇਤੂ 8ਵੇਂ ਸਥਾਨ ਵਿੱਚ ਸੱਟ ਚੋਟ ਦਾ ਭੈ ਦਵਾਉਂਦਾ ਹੈ, ਪਰੇਸ਼ਾਨੀ ਦਿੰਦਾ ਹੈ। ਪਰਿਵਾਰ ਵੱਲੋਂ ਔਲਾਦ ਨੂੰ ਲੈ ਕੇ ਚਿੰਤਾ ਵੱਧਦੀ ਹੈ ਕਿ ਕਿਤੇ ਐਵੇਂ ਕੋਈ ਨੁਕਸਾਨ ਨਾ ਕਰ ਬੈਠਣ ਬੱਚੇ, ਹਨਾ। ਤੇ ਇਸ ਕਰਕੇ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾ, ਬੱਚਿਆਂ ਨੂੰ ਫਲ ਵਗੈਰਾ ਦਿੰਦੇ ਰਹਿਣਾ ਹੈ ਤੇ ਦੁੱਧ ਮੱਥੇ ਤੇ ਤੁਸੀਂ ਵੀ ਲਗਾਉਂਦੇ ਰਹਿਣਾ ਹੈ ਤੇ ਮਾਂ ਨਾਲ ਬਹਿਸਬਾਜ਼ੀ ਤੋਂ ਬਚਣਾ ਹੈ। ਕੋਸ਼ਿਸ਼ ਕਰਨੀ ਹੈ ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲ ਦੇਣੀ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਲਗਜ਼ਰੀ ਚੀਜ਼ਾਂ ਦੇ ਸੁੱਖ ਲਈ ਕੀਤੇ ਯਤਨ ਥੋੜੇ ਡਿਲੇ ਹੋ ਰਹੇ ਨੇ, ਤੇ ਪਰ ਕੋਈ ਨਹੀਂ, ਅੱਗੇ ਜਾ ਕੇ ਜਦੋਂ ਸ਼ੁੱਕਰ ਨੇ ਚੇਂਜ ਹੋ ਜਾਣਾ ਹੈ ਤਾਂ ਵਧੀਆ ਹੋ ਜਾਊਗਾ, ਤਾਂ ਰੁਕੇ ਹੋਏ ਕੰਮ ਹੋਣੇ ਸ਼ੁਰੂ ਹੋ ਜਾਣਗੇ। ਉਦੋਂ ਤੱਕ ਗਾਂ ਨੂੰ ਰੋਟੀ ਪਾਉਂਦੇ ਰਹੋ, ਵੈਲ ਡਰੈਸਡ ਰਹੋ, ਦੁੱਧ ਮਲ ਕੇ ਨਹਾਓ, ਚਾਂਦੀ ਆਪਣੇ ਕੋਲ ਜ਼ਰੂਰ ਰੱਖਣੀ ਅਗਰ ਕਿਤੇ ਜਾ ਰਹੇ ਹੋ ਤਾਂ। ਓਕੇ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ। ਲੌਜੀਕਲੀ ਕਿਹੜਾ ਗ੍ਰਹਿ ਕਿੱਥੇ ਬੈਠ ਕੇ ਕਿਹੜਾ ਕੰਮ ਕਰਦਾ, ਇਸ ਬਾਰੇ ਆਪਾਂ ਜਾਣਿਆ। ਐਵੇਂ ਹੀ ਛੱਪੜ ਛੁੱਪੜ ਕਿਤੇ ਨਹੀਂ ਫਟਦੇ। ਜੇ ਕੋਈ ਕਹੋ ਕਿ ਉੱਤੋਂ ਕਿਤੋਂ ਲਕਸ਼ਮੀ ਗਿਰਦੀ, ਇਦਾਂ ਨਹੀਂ ਹੁੰਦਾ। ਸਿਤਾਰਿਆਂ ਨੂੰ ਸਹੀ ਕਰਕੇ ਹੀ ਤੁਸੀਂ ਸਹੀ ਫਲ ਲੈ ਸਕਦੇ ਹੋ, ਠੀਕ ਹੈ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਹੀ ਵਾਸਤੂ ਮੰਨਿਆ ਜਾਂਦਾ। ਰੰਗਾਂ ਨਾਲ ਤਰੰਗਾਂ ਨੂੰ ਬਦਲਿਆ ਜਾ ਸਕਦਾ। ਵੇਵਸ ਜੋ ਨੇ ਬਹੁਤ ਖੂਬਸੂਰਤ ਲੱਗਦੀਆਂ ਨੇ ਅਗਰ ਬੜੀਆਂ ਸੋਹਣੇ ਸੋਹਣੇ ਰੰਗ ਹੋਣ ਤਾਂ, ਹਨਾ, ਤੁਸੀਂ ਜਾਣਦੇ ਹੋ। ਤੇ ਚਲੋ, ਅੱਖਾਂ ਨੂੰ ਬਹੁਤ ਸੋਹਣੇ ਵੀ ਲੱਗਦੇ ਆ ਸੋਹਣੇ ਰੰਗ। ਤੇ ਇਸੇ ਤਰ੍ਹਾਂ ਨਾਲ ਕੋਈ ਵੀ ਰੰਗ ਹੈ ਜੋ ਸਾਡੇ ਮਨ ਦੇ ਨਾਲ ਜੁੜਿਆ ਹੋਇਆ ਹੈ, ਤਾਂ ਅਗਰ ਡੀਸੈਂਟ ਕਲਰ ਦੇਖਿਆ ਜਾਵੇ ਤਾਂ ਅਗਰ ਕੋਈ ਬਿਮਾਰ ਰਹਿੰਦਾ ਹੈ, ਕਿਸੇ ਨੂੰ ਕੋਈ ਲੰਬੀ ਬਿਮਾਰੀ ਚੱਲਦੀ ਪਈ ਹੈ, ਤਾਂ ਔਰੇਂਜ ਕਲਰ ਉਹਦੇ ਲਈ ਬੜਾ ਬੈਸਟ ਮੰਨਿਆ ਜਾਂਦਾ। ਔਰੇਂਜ ਕਲਰ ਦਾ ਕੱਪੜਾ ਤੁਸੀਂ ਆਪਣੇ ਸਰਾਣੇ ਰੱਖੋ, ਪਿੱਲੋ ਕਵਰ ਲਾਓ, ਚਾਦਰ ਵਿਛਾਓ ਔਰੇਂਜ ਕਲਰ ਦੀ, ਥੋੜੇ ਦਿਨ ਦੇਖੋ ਐਨਰਜੀ ਆ ਜਾਏਗੀ ਸਰੀਰ ਵਿੱਚ। ਔਰੇਂਜ ਕਲਰ ਤੇ ਰੈੱਡ ਕਲਰ ਰਾਹੂ, ਸੌਰੀ, ਮੰਗਲ ਦਾ ਮੰਨਿਆ ਜਾਂਦਾ। ਮੰਗਲ ਕਈ ਵਾਰੀ ਬਦ ਵੀ ਹੁੰਦਾ, ਬਦ ਮਤਲਬ ਰਾਹੂ ਨਾਲ ਜੁਤੀ ਹੈ ਜਾਂ ਸ਼ਨੀ ਨਾਲ ਜੁਤੀ ਹੈ, ਤਾਂ ਔਰੇਂਜ ਕਲਰ ਸੂਰਜ ਦਾ ਵੀ ਪ੍ਰਤੀਕ ਮੰਨਿਆ ਜਾਂਦਾ ਹੈ। ਤਾਂ ਅਗਰ ਤੁਸੀਂ ਬਿਮਾਰ ਹੋ, ਬਿਮਾਰ ਮਤਲਬ ਕਿ ਲੰਬੀ ਬਿਮਾਰੀ ਹੈ, ਲੰਬੀ ਦਵਾਈ ਚੱਲਦੀ ਹੈ, ਤਾਂ ਇਹਦਾ ਮਤਲਬ ਕੀ ਹੈ ਕਿ ਸੂਰਜ ਤੇ ਮੰਗਲ ਕਿਤੇ ਨਾ ਕਿਤੇ ਸਾਨੂੰ ਬਲੱਡ ਦੇ ਨਾਲ ਸਾਡਾ ਪੂਰੀ ਤਰ੍ਹਾਂ ਨਾਲ ਸ਼ੁਭ ਫਲ ਨਹੀਂ ਦੇ ਰਹੇ। ਤਾਂ ਤੁਸੀਂ ਔਰੇਂਜ ਕਲਰ ਵਰਤਣਾ ਸ਼ੁਰੂ ਕਰੋ। ਔਰੇਂਜ ਕਲਰ ਦੀ ਚੁੰਨੀ ਲੈ ਸਕਦੇ ਹੋ, ਜੈਂਟਸ ਹੋ ਤਾਂ ਚਾਦਰ ਲੈ ਸਕਦੇ ਹੋ, ਕੋਈ ਕੱਪੜਾ ਲੈ ਸਕਦੇ ਹੋ, ਸ਼ੁਭ ਫਲ ਮਿਲੇਗਾ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।